ਦੋਸਤੋ, Major Mangat ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਕੋਸ਼ਿਸ਼ ਦਿਖਾਉਣਾ ਕਿ ਜਦੋਂ ਵੀ ਆਪਾਂ ਕਿਸੇ ਬਾਹਰਲੇ ਮੁਲਕ ਜਾਂਦੇ ਹਾਂ ਤਾਂ ਸਾਨੂੰ ਮਤਲਬ ਕਿੰਨੀ ਇਹ ਦਿਲਚਸਪੀ ਹੁੰਦੀ ਹੈ ਕਿ ਉਸ ਮੁਲਕ ਦਾ ਇਨਫਰਾਸਟਰਕਚਰ ਕੀ ਹੈ, ਉਸ ਮੁਲਕ ਦੀ ਬਨਸਪਤੀ ਕਿਹੀ ਹੈ, ਉੱਥੋਂ ਦੇ ਲੋਕਾਂ ਦਾ ਵਰਤਾਅ ਕਿਹੋ ਜਿਹਾ, ਉੱਥੋਂ ਦੇ ਲੋਕਾਂ ਦੇ ਖਾਣੇ ਕਿਹੋ ਜਿਹੇ ਨੇ। ਸੋ ਇਹ ਦੋਸਤੋ, ਅਸੀਂ ਜਦੋਂ ਆਏ ਸੀਗੇ ਆਪਣੇ Dominican Republic, ਤਾਂ ਮੈਂ ਤੁਹਾਨੂੰ ਉੱਥੋਂ ਦੇ ਦ੍ਰਿਸ਼ ਦਿਖਾ ਰਿਹਾ। ਅਤੇ ਪਹਿਲਾਂ ਮੈਨੂੰ ਮੈਕਸੀਕੋ ਵੀ ਕਾਫੀ ਚੰਗਾ ਲੱਗਿਆ ਸੀ। ਅਤੇ ਆਹ ਹੈਗੀ ਆ ਉੱਥੇ ਮੇਨ ਲੌਬੀ, ਅਤੇ ਜਿੱਥੇ ਆਪਾਂ ਰਹੇ ਸੀ ਇੰਪਰੈਸਿਵ ਰਿਸੋਰਟ ਦੇ ਵਿੱਚ। ਸੋ ਇਹਨਾਂ ਦਾ ਵਰਤਾਅ ਕਿਸ ਤਰ੍ਹਾਂ, ਮਤਲਬ ਥਾਂ ਥਾਂ ਜਿਹੜੇ ਹੈਗੇ ਨੇ ਉਹ ਬਾਰਸ ਬਣੀਆਂ ਹੋਈਆਂ ਨੇ, ਜੂਸ ਬਾਰਸ ਨੇ, ਅਲਕੋਹਲਿਕ ਬਾਰਸ ਨੇ, ਨੋਨ ਅਲਕੋਹਲਿਕ ਨੇ, ਅਤੇ ਕਿੰਨਾ ਸੋਹਣਾ ਵਰਤਾਅ ਏ ਅਤੇ ਆਲੇ ਦੁਆਲੇ ਬਹੁਤ ਡੈਕੋਰੇਟ ਕੀਤਾ ਗਿਆ ਹੈਗਾ। ਅਤੇ ਇੱਥੇ ਕਾਫੀ ਸੈਲਾਨੀ ਨੇ ਜਿਹੜੇ ਉਹ ਯੂਰਪ ਤੋਂ ਇੱਧਰ ਉੱਧਰੋਂ ਆਏ ਹੋਏ ਨੇ। ਅਤੇ ਜਦੋਂ ਮੈਂ ਬਾਹਰ ਨਿਕਲਿਆ, ਇੰਪਰੈਸਿਵ ਰਿਸੋਰਟ ਤੁਸੀਂ ਦੇਖ ਰਹੇ ਹੋ, ਅਤੇ ਜਦੋਂ ਆਪਾਂ ਬਾਹਰ ਨਿਕਲੇ ਤਾਂ ਕੁਛ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਸਨੂੰ, ਅਤੇ ਆਪਾਂ ਨੂੰ ਜਿਹੜਾ ਟਰਾਂਸਫਰ ਹੈ ਨਾ, ਜਿਹਨੂੰ ਆਪਾਂ ਟੈਕਸੀ ਕਹਿ ਦਿੰਦੇ ਹਾਂ, ਤਾਂ ਉਹਨੇ ਸਾਨੂੰ ਜਿਹੜਾ ਹੈਗਾ ਉਹ ਆਲਾ ਦੁਆਲਾ ਘੁਮਾਇਆ, ਦਿਖਾਇਆ। ਅਤੇ ਇਹ ਇੱਕ ਵੈਨ ਸੀ ਜਿਹਦੇ ਵਿੱਚ ਬਾਰਾਂ ਕੁ ਪੈਸੇਂਜਰ ਬੈਠ ਸਕਦੇ ਨੇ। ਮੋਸਟਲੀ ਤਾਂ ਆਪਾਂ ਹੀ ਸੀ, ਦੋ ਜਣੇ ਹੋਰ ਸੀ। ਤਾਂ ਉਹ ਦੇਖਿਆ ਕਿ ਜਿਹੜੀ ਘਰਾਂ ਦੀ ਬਣਤਰ ਕੀ ਹੈ। ਤਾਂ ਇੱਥੇ ਪਾਮ ਟਰੀ ਕਾਫੀ ਨੇ, ਕਿਉਂਕਿ ਇਹ ਜਿਹੜਾ ਹੈਗਾ ਟੂਰਿਸਟ ਸਿਟੀ ਹੈਗਾ, ਅਤੇ ਦਰੱਖਤ ਨੇ ਜਿਹੜੇ ਉਹ ਕੈਨੇਡਾ ਨਾਲੋਂ ਵੱਖਰੇ ਨੇ। ਅਤੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਇਮਾਰਤਾਂ ਦੇਖ ਰਹੇ ਹੋ ਅਤੇ ਪਾਮ ਟਰੀ ਦੇਖ ਰਹੇ ਹੋ, ਅਤੇ ਹਰੇਕ ਕੰਟਰੀ ਦੀ ਇੱਕ ਆਪਣੀ ਲੁੱਕ ਹੁੰਦੀ ਹੈ। ਸੋ ਪੰਜਾਬ ਦੀ ਆਪਣੀ ਲੁੱਕ ਹੈ। ਤੋ ਮੈਂ ਮੈਕਸੀਕੋ ਗਿਆ ਅਤੇ ਜਾਂ ਮੈਂ ਇੰਗਲੈਂਡ ਗਿਆ ਜਾਂ ਸਵਿਟਜ਼ਰਲੈਂਡ ਗਿਆ, ਗਰੀਸ ਗਿਆ, ਸੋ ਹਰ ਕੰਟਰੀ ਦੀ ਇੱਕ ਆਪਣੀ ਆਪਣੀ ਲੁੱਕ, ਇੱਕ ਦਿੱਖ ਹੁੰਦੀ ਹੈ, ਤੋ ਜਿਹੜੀ ਤੁਹਾਨੂੰ ਪ੍ਰਭਾਵਿਤ ਕਰਦੀ ਹੈ। ਤਾਂ ਸੈਲਾਨੀ ਮੇਰੇ ਵਰਗਾ ਖਾਸ ਤੌਰ 'ਤੇ ਤੋਂ ਬੜੀ ਨੀਝ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਾ ਹੈ ਕਿ ਇਹਨਾਂ ਦੀ ਇਹਨਾਂ ਦੀਆਂ ਇਮਾਰਤਾਂ ਕਿਵੇਂ ਬਣਾਈਆਂ ਹੋਈਆਂ ਨੇ ਅਤੇ ਇੱਥੇ ਲੋਕਾਂ ਦਾ ਰਹਿਣ ਸਹਿਣ ਕੀ ਹੈ, ਇਹਨਾਂ ਲੋਕਾਂ ਦੇ ਕੰਮ ਧੰਦੇ ਕੀ ਨੇ। ਸੋ ਜਦੋਂ ਤੁਸੀਂ ਇਸ ਤਰ੍ਹਾਂ ਗੇੜਾ ਕੱਢਦੇ ਹੋ ਨਾ, ਇੱਕ ਬੇਗਾਨੇ ਮੁਲਕ ਦੀ ਮਿੱਟੀ, ਇੱਕ ਬੇਗਾਨੇ ਮੁਲਕ ਦਾ ਮਾਹੌਲ ਹੈ ਜਿਹੜਾ, ਉਹ ਤੁਹਾਨੂੰ ਬਹੁਤ ਸਾਰਾ ਜਿਹੜਾ ਇੱਕ ਡਿਫਰੈਂਟ ਕਿਸਮ ਦਾ ਗਿਆਨ ਹੈ ਜਿਹੜਾ ਉਹ ਦਿੰਦਾ ਕਿ ਉਹਨਾਂ ਨੇ ਘਰਾਂ ਨੂੰ ਕਿੱਦਾਂ ਡੈਕੋਰੇਟ ਕੀਤਾ ਹੋਇਆ। ਦੇਖੋ, ਘਰਾਂ ਦੇ ਆਲੇ ਦੁਆਲੇ ਜਿਹੜੀਆਂ ਦੀਵਾਰਾਂ ਬਣਾਈਆਂ ਹੋਈਆਂ ਨੇ, ਜਿਸ ਤਰ੍ਹਾਂ ਸਾਡੇ ਬਾਗਲੇ ਹੁੰਦੇ ਨੇ, ਤਾਂ ਉਹਨਾਂ ਦੇ ਉੱਪਰ ਬੇਲਾਂ ਲੱਗੀਆਂ ਹੋਈਆਂ ਨੇ। ਅਤੇ ਇਹ ਦੇਖ ਕੇ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਲੱਗਦਾ ਹੋਊਗਾ ਕਿ ਜਿੱਦਾਂ ਤੁਸੀਂ ਚੰਡੀਗੜ੍ਹ ਜਾਂ ਪੰਜਾਬ ਦੇ ਕਿਸੇ ਸ਼ਹਿਰ 'ਚ ਘੁੰਮ ਰਹੇ ਹੋ। ਅਤੇ ਬਿਲਕੁਲ ਕਈ ਚੀਜ਼ਾਂ ਨੇ ਜਿਹੜੀਆਂ ਉਹ ਸਾਡੇ ਵਰਗੀਆਂ ਹੀ ਲੱਗਦੀਆਂ ਨੇ। ਅਤੇ ਜਿਹੜਾ ਮੈਕਸੀਕੋ ਹੈ ਉਹਦੇ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਹੀ ਲੱਗਦਾ ਸੀਗਾ। ਸੋ ਬਿਲਡਿੰਗਾਂ, ਇਮਾਰਤਾਂ ਦੇਖਣ ਨੂੰ ਕਈ ਵਾਰ ਇਹ ਲੱਗਦੀਆਂ ਨੇ ਜਿਵੇਂ ਤੁਸੀਂ ਕਿਤੇ ਦਿੱਲੀ 'ਚ ਫਿਰਦੇ ਹੁੰਦੇ ਹੋ, ਕਈ ਵਾਰ ਲੱਗਦਾ ਤੁਹਾਨੂੰ ਚੰਡੀਗੜ੍ਹ ਜਾਂ ਲੁਧਿਆਣੇ ਜਾਂ ਜਲੰਧਰ ਦੇ ਵਿੱਚ ਫਿਰਦੇ ਹੋ। ਅਤੇ ਇੱਥੋਂ ਦੀਆਂ ਜਿਹੜੀਆਂ ਬੱਸਾਂ ਨੇ ਜਾਂ ਇੱਥੋਂ ਦੀਆਂ ਜਿਹੜੀਆਂ ਕਾਰਾਂ ਨੇ, ਇਹ ਵੀ ਥੋੜ੍ਹੀਆਂ ਜਿਹੀਆਂ ਡਿਫਰੈਂਟ ਹੁੰਦੀਆਂ ਨੇ। ਅਤੇ ਇੱਥੇ ਜਿਹੜੀਆਂ ਹੈਗੀਆਂ ਤੁਹਾਨੂੰ ਜੈਪਨੀਜ਼ ਕਾਰਾਂ, ਅਮਰੀਕਨ ਕਾਰਾਂ ਵੀ ਕੁਛ ਦਿਖਦੀਆਂ ਨੇ, ਮਿਲਦੀਆਂ ਨੇ, ਅਤੇ ਕੁਛ ਇਸ ਤਰ੍ਹਾਂ ਦੇ ਬ੍ਰੈਂਡ ਨੇ ਅਤੇ ਜਿਹੜੇ ਤੁਸੀਂ ਆਪਣੇ ਕੰਟਰੀਆਂ ਦੇ ਵਿੱਚ ਨਹੀਂ ਦੇਖੇ ਹੁੰਦੇ। ਅਤੇ ਦੁਕਾਨਾਂ ਨੇ ਜਿਹੜੀਆਂ ਉਹ ਵੀ ਤੁਹਾਨੂੰ ਕੁਛ ਡਿਫਰੈਂਟ ਕਿਸਮ ਦੀਆਂ ਲੱਗਦੀਆਂ ਨੇ। ਸੋ ਆਹ ਆਪਾਂ ਗੇੜਾ ਗੂੜਾ ਕੱਢ ਕੇ ਫਿਰ ਇੱਥੇ ਆ ਗਏ, ਬਹਿ ਗਏ। ਅਤੇ ਇੱਥੇ ਵੀ ਤੁਸੀਂ ਲੋਕਾਂ ਨੂੰ ਦੇਖਣਾ ਹੁੰਦਾ ਕਿ ਕਿਸ ਤਰ੍ਹਾਂ ਦੀ ਇਹਨਾਂ ਦੀ ਗੱਲਬਾਤ ਹੈ, ਕਿਸ ਤਰ੍ਹਾਂ ਦਾ ਵਰਤਾਅ ਕਰਦੇ ਨੇ। ਅਤੇ ਇਹ ਸਾਰੀਆਂ ਚੀਜ਼ਾਂ ਨੇ ਨਾ ਤੁਹਾਡੀ ਦਿਲਚਸਪੀ ਦਾ ਬਾਇਸ ਬਣਦੀਆਂ ਨੇ। ਜੇ ਤੁਸੀਂ ਕੋਈ ਸਫ਼ਰਨਾਮਾ ਲਿਖਣਾ ਹੈ ਜਾਂ ਤੁਸੀਂ ਕੋਈ ਬਲੋਗਿੰਗ ਕਰਨੀ ਹੈ, ਤਾਂ ਫਿਰ ਜਿਹੜਾ ਹੈਗਾ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਜਾਣਨ ਦੀ ਕਾਫੀ ਲੋੜ ਹੁੰਦੀ ਹੈ। ਸੋ ਜਦੋਂ ਵੀ ਕਦੇ ਵਕਤ ਮਿਲਦਾ, ਅਸੀਂ ਇੱਥੇ ਆ ਕੇ ਬਹਿ ਜਾਂਦੇ। ਵੱਡੇ ਵੱਡੇ ਪੱਖੇ ਸੀ, ਵੱਡੀਆਂ ਉੱਚੀਆਂ ਉੱਚੀਆਂ ਛੱਤਾਂ ਸੀ। ਤੁਸੀਂ ਕੌਫੀ ਪੀਓ, ਚਾਹ ਪੀਓ, ਆਲੇ ਦੁਆਲੇ ਜਿਹੜੇ ਤੁਹਾਡੇ, ਕਿਉਂਕਿ ਜਦੋਂ ਆਪਾਂ ਵਕੇਸ਼ਨ ਲੈਂਦੇ ਹਾਂ, ਆਲ ਇਨਕਲੂਸਿਵ ਹੁੰਦੀ ਆ ਮੋਸਟਲੀ, ਅਤੇ ਇਹਦੇ ਵਿੱਚ ਜਿੰਨੇ ਰੈਸਟੋਰੈਂਟ ਨੇ ਉਹਨਾਂ ਦੇ ਸਾਰੇ ਖਾਣੇ ਫਰੀ ਨੇ, ਜਿੰਨੀਆਂ ਬਾਰਜ਼ ਨੇ ਉਹਨਾਂ 'ਤੇ ਡਰਿੰਕਸ ਫਰੀ ਨੇ, ਕੌਫੀ ਫਰੀ ਆ, ਤੁਸੀਂ ਜੋ ਮਰਜ਼ੀ ਖਾਓ ਪੀਓ, ਕਿਤੇ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਤੁਸੀਂ ਜਦੋਂ ਵੀ ਕਿਸੇ ਮੁਲਕ ਦੇ ਵਿੱਚ ਜਾਂਦੇ ਆ, ਸਿਰਫ ਰਿਸੋਰਟ 'ਚ ਰਹਿ ਕੇ ਨਾ ਵਾਪਸ ਆ ਜਾਇਆ ਕਰੋ, ਤੋ ਆਲੇ ਦੁਆਲੇ ਵੀ ਦੇਖਿਆ ਕਰੋ। ਤੋ ਮੈਂ ਮੈਕਸੀਕੋ ਜਦੋਂ ਗਿਆ ਸੀ, ਇੱਕ ਸਪੈਸ਼ਲ ਟੂਰ ਲਿਆ ਸੀ ਬਾਹਰਲਾ, ਤਾਂ ਕਿ ਮੈਂ ਜਿਹੜਾ ਹੈਗਾ ਕੰਟਰੀ ਨੂੰ ਉਹ ਬਾਹਰੋਂ ਦੇਖ ਸਕਾਂ ਅਤੇ ਕਿਵੇਂ ਉਹਨਾਂ ਦਾ ਪੁਰਾਣਾ ਕਲਚਰ ਸੀ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਮਾਇਆ ਸੱਭਿਅਤਾ ਹੈ, ਤਾਂ ਉਹਦੇ ਜਿਹੜੇ ਅਵਸ਼ੇਸ਼ ਸੀਗੇ, ਕਿਸ ਤਰ੍ਹਾਂ ਦੇ ਪਿਰਾਮਿਡ ਸੀਗੇ। ਤੋ ਇੱਥੇ ਵੀ ਜਿਹੜਾ ਹੈਗਾ ਇਹ ਪਤਾ ਲੱਗਿਆ ਕਿ ਇੱਥੇ ਸੱਤ ਅੱਠ ਹਜ਼ਾਰ ਸਾ ਸਾਲ ਜਿਹੜੀ ਪੁਰਾਣੀ ਮਨੁੱਖ ਦੀ ਵਸੋਂ ਹੈ, ਮਨੁੱਖ ਦੇ ਵਸਾਏ ਹੋਏ ਪਿੰਡ ਨੇ, ਤੋ ਉਹ ਵੀ ਇਸ ਕੰਟਰੀ ਦੇ ਵਿੱਚ ਮੌਜੂਦ ਨੇ, ਕੇਵਜ਼ ਮੌਜੂਦ ਨੇ ਅਤੇ ਆਲਾ ਦੁਆਲਾ ਜਿਹੜਾ ਉਹ ਮੌਜੂਦ ਹੈ। ਅਤੇ ਇਹ ਜਿਹੜਾ ਕਲਚਰ ਅੱਜ ਇੱਥੇ ਡਿਵੈਲਪ ਹੋਇਆ ਅਤੇ ਇਹਦੇ ਪਿੱਛੇ ਉਹ ਸਾਰੀ ਜਿਹੜੀ ਹਿਸਟਰੀ ਹੈ ਅਤੇ ਉਹਦਾ ਹੱਥ ਹੁੰਦਾ। ਸੋ ਆਹ ਤੁਸੀਂ ਦੇਖਦੇ ਹੋ ਅਤੇ ਬਿਲਕੁਲ ਜਿਹੜਾ ਹੈਗਾ ਤੁਹਾਨੂੰ ਡਿਫਰੈਂਟ ਕਿਸਮ ਦਾ ਇਨਫਰਾਸਟਰਕਚਰ ਲੱਗੇਗਾ। ਥਾਂ ਥਾਂ ਰਿਸੋਰਟ ਆ ਰਹੇ ਨੇ, ਲੋਕਾਂ ਦੇ ਘਰ ਆ ਰਹੇ ਨੇ, ਦੁਕਾਨਾਂ ਆ ਰਹੀਆਂ ਨੇ, ਅਤੇ ਕਈ ਦੁਕਾਨਾਂ ਤਾਂ ਬਿਲਕੁਲ ਉਸੇ ਤਰ੍ਹਾਂ ਲੱਗਦੀਆਂ ਨੇ ਜਿਵੇਂ ਇੰਡੀਆ 'ਚ ਲੋਕ ਦੁਕਾਨਾਂ ਖੋਲ੍ਹੀ ਬੈਠੇ ਹੁੰਦੇ ਨੇ ਬਾਜ਼ਾਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਛੋਟੀ ਛੋਟੀਆਂ ਦੁਕਾਨਾਂ ਹੁੰਦੀਆਂ ਨੇ। ਤਾਂ ਤੁਹਾਨੂੰ ਇਸ ਤਰ੍ਹਾਂ ਜਿਹੜਾ ਦੇਖਣ ਨੂੰ ਮਿਲਦਾ। ਹਾਂ, ਇੱਥੇ ਜਿਹੜੇ ਜ਼ਿਆਦਾ ਲੋਕ ਨੇ ਤੁਹਾਨੂੰ ਉਹ ਸੜਕਾਂ 'ਤੇ ਨਹੀਂ ਮਿਲਦੇ, ਅਤੇ ਇੱਥੇ ਤੁਹਾਨੂੰ ਸਕੂਟਰ ਵੀ ਮਿਲਦੇ ਨੇ, ਸਾਈਕਲ ਵੀ ਮਿਲਦੇ ਨੇ, ਮੋਟਰਸਾਈਕਲ ਵੀ ਮਿਲਦੇ ਨੇ, ਕਾਰਾਂ ਤਾਂ ਹੈਗੀਆਂ ਨੇ, ਸਾਈਕਲ ਵੀ ਲੋਕ ਚੌ ਚਲਾਉਣ ਦੇ ਸ਼ੌਕੀਨ ਨੇ। ਸੋ ਇਹ ਮੈਨੂੰ ਦੇਖ ਕੇ ਮਤਲਬ ਜਿੱਦਾਂ ਇੱਕ ਕੰਟਰੀ ਹੈ ਉਹਦਾ ਡਿਫਰੈਂਟ ਤਰੀਕਾ ਲੱਗਿਆ। ਆਹ ਜਿਹੜੇ ਪਾਮ ਟਰੀ ਨੇ ਨਾ, ਇਹਨਾਂ ਨੂੰ ਤਾਂ ਦੇਖਣ ਸਾਰ ਤੁਹਾਨੂੰ ਐਂ ਲੱਗਦਾ ਹੁੰਦਾ ਕਿ ਜਿਵੇਂ ਤੁਸੀਂ ਵਕੇਸ਼ਨ ਦੇ ਵਿੱਚ, ਵਕੇਸ਼ਨ ਦੇ ਮੂਡ 'ਚ ਚਲੇ ਗਏ। ਇਹ ਪੰਜਾਬ ਦੇ ਵਿੱਚ ਵੀ ਪਹਿਲਾਂ ਇਹ ਕਾਫੀ ਆਪਣੇ ਖਜੂਰਾਂ ਹੁੰਦੀਆਂ ਸੀਗੀਆਂ, ਲੇਕਿਨ ਸਾਡੇ ਲੋਕ ਨੇ ਜਿਹੜੇ ਉਹ ਵਾਤਾਵਰਨ ਨੂੰ ਪਿਆਰ ਨਹੀਂ ਕਰਦੇ ਅਤੇ ਕੁਦਰਤ ਨੂੰ ਨਹੀਂ ਸੰਭਾਲਦੇ। ਤੋਂ ਮੇਰੇ ਦੇਖਦੇ ਦੇਖਦੇ ਉਹਨਾਂ ਖਜੂਰਾਂ ਨੂੰ ਜਾਂ ਬਹੁਤ ਸਾਰੀਆਂ ਜਿਹੜੀਆਂ ਸਪੀਸੀਜ਼ ਦਰੱਖਤਾਂ ਦੀਆਂ ਸੀਗੀਆਂ, ਨਸਲਾਂ ਸੀਗੀਆਂ, ਅਤੇ ਉਹਨੂੰ ਮੇਰੇ ਦੇਖਦੇ ਦੇਖਦੇ ਹੀ ਲੋਕਾਂ ਨੇ ਵੱਢ ਕੇ ਅੱਗਾਂ ਲਾ ਲਾ ਕੇ ਖਤਮ ਕਰ ਦਿੱਤਾ। ਲੇਕਿਨ ਇਹ ਲੋਕ ਨੇ ਜਿਹੜੇ ਇਹ ਇਸ ਤਰ੍ਹਾਂ ਇਹਨਾਂ ਨੇ ਆਪਣੇ ਪਾਰਕ ਇਸ ਤਰ੍ਹਾਂ ਇਹਨਾਂ ਨੇ ਆਪਣੇ ਦਰਖਤ ਨੇ ਜਿਹੜੇ ਉਹ ਸੰਭਾਲੇ ਹੋਏ ਨੇ। ਤੋ ਅੱਜ ਦੇ ਮਨੁੱਖ ਲਈ ਇਹ ਬਹੁਤ ਜ਼ਰੂਰੀ ਹੈ ਕਿ ਜੇ ਉਸਨੇ ਵਾਤਾਵਰਨ ਬਚਾਉਣਾ ਹੈ ਤਾਂ ਉਸ ਨੂੰ ਜਿਹੜਾ ਹੈਗਾ ਕੁਦਰਤ ਦਾ ਸਾਥ ਹੈ ਜਿਹੜਾ ਉਹ ਦੇਣਾ ਪਵੇਗਾ। ਸੋ ਇਸ ਤਰ੍ਹਾਂ ਸਾਡੇ ਟਰਾਂਸਫਰ ਨੇ ਹੋਰ ਵੀ ਕਈ ਰਿਸੋਰਟਾਂ ਤੋਂ ਜਿਹੜੇ ਲੋਕ ਚੱਕੇ ਤਾਂ ਕਿ ਉਹਨਾਂ ਨੂੰ ਬਾਹਰੋਂ ਹੈ ਜਿਹੜਾ ਉਹ ਘੁਮਾਇਆ ਜਾ ਸਕੇ, ਦਿਖਾਇਆ ਜਾ ਸਕੇ, ਅਤੇ ਕਈ ਥਾਂ ਲੋਕਾਂ ਨੂੰ ਡਰੋਪ ਵੀ ਕੀਤਾ। ਸੋ ਇਸ ਪ੍ਰਕਾਰ ਜਿਹੜਾ ਹੈਗਾ ਇਹ ਸਾਡਾ ਜਿਹੜਾ ਟ੍ਰਿਪ ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ। ਅਤੇ ਜਿੱਦਣ ਫਿਰ ਅਸੀਂ ਵਾਪਸ ਜਾਣਾ ਸੀਗਾ, ਏਅਰਪੋਰਟ ਨੂੰ ਜਾਣਾ ਸੀ, ਅਤੇ ਉਸ ਦਿਨ ਵੀ ਜਿਹੜਾ ਸਾਨੂੰ ਟਰਾਂਸਫਰ ਲੈ ਕੇ ਗਿਆ ਤਾਂ ਉਹਦੇ ਵਿੱਚ ਵੀ ਸਾਨੂੰ ਕਾਫੀ ਕੁਛ ਹੈ ਜਿਹੜਾ ਕੰਟਰੀ ਦਾ ਉਹ ਆਲਾ ਦੁਆਲਾ ਦੇਖਣ ਨੂੰ, ਸਮਝਣ ਨੂੰ, ਜਾਣਨ ਨੂੰ ਮਿਲਿਆ। ਅਤੇ ਇਹਨਾਂ ਕੰਟਰੀਆਂ ਦੇ ਵਿੱਚ ਜਿਹੜੇ ਨਾ ਫਰੂਟ ਉਗਾਏ ਜਾਂਦੇ ਨੇ ਜਾਂ ਫਾਰਮਿੰਗ ਕੀਤੀ ਜਾਂਦੀ ਹੈ, ਇਹਨਾਂ ਦਾ ਟੇਸਟ ਬਿਲਕੁਲ ਡਿਫਰੈਂਟ ਹੈ। ਮੈਂ ਇੱਥੇ ਦੇ ਪਪੀਤੇ ਖਾਧੇ, ਕੇਲੇ ਖਾਧੇ, ਸੰਤਰੇ ਖਾਧੇ, ਤਾਂ ਉਹ ਜੂਸ ਨਾਲ ਭਰੇ ਹੋਏ ਅਤੇ ਉਹਨਾਂ ਦੇ ਵਿੱਚ ਓਰੀਜਨਲ ਟੇਸਟ, ਕਿਉਂਕਿ ਉਹ ਕਿਸੇ ਨੂੰ ਉਹਨਾਂ ਨੂੰ ਪ੍ਰੋਸੈਸ ਨਹੀਂ ਕੀਤਾ ਜਾਂਦਾ। ਮਤਲਬ ਹੁਣ ਇੱਥੇ ਕੈਨੇਡਾ 'ਚ ਸਾਡੇ ਤੱਕ ਜਿਹੜਾ ਸਮਾਨ ਪਹੁੰਚਦਾ ਉਹ ਤਕਰੀਬਨ ਅੱਠ ਅੱਠ ਦਿਨ ਟਰੱਕਾਂ ਦੇ ਵਿੱਚ, ਫਰੀਜ਼ਰਾਂ ਦੇ ਵਿੱਚ ਪਿਆ ਰਹਿੰਦਾ, ਫਿਰ ਸਟੋਰਾਂ 'ਚ ਆ ਕੇ ਫਰੀਜ਼ਰਾਂ 'ਚ ਪਿਆ ਰਹਿੰਦਾ, ਅਤੇ ਸਿੱਧਾ ਜਿਹੜਾ ਹੈਗਾ ਉਹ ਫਰੂਟ ਜਿਹੜਾ ਟਰੀ ਆ ਉਹ ਤੋਂ ਨਹੀਂ ਆਉਂਦਾ। ਤਾਂ ਇਸ ਕਰਕੇ ਨਾ ਜਿਹੜਾ ਉਹਦਾ ਟੇਸਟ ਹੈ ਉਹ ਬਦਲ ਜਾਂਦਾ ਅਤੇ ਉਹਦਾ ਟੇਸਟ ਹੈ ਕਈ ਵਾਰ ਜਿਹੜਾ ਉਸ ਤਰ੍ਹਾਂ ਦਾ ਨਹੀਂ ਰਹਿੰਦਾ ਹੈਗਾ। ਲੇਕਿਨ ਇੱਥੇ ਤੁਹਾਨੂੰ ਜਿਹੜਾ ਖਾਣੇ ਨੇ, ਚਾਹੇ ਇਹਨਾਂ ਦੀਆਂ ਕੋਈ ਸਬਜ਼ੀਆਂ ਨੇ, ਉਹ ਬਿਲਕੁਲ ਓਰੀਜਨਲ ਮਿਲਦੀਆਂ ਨੇ। ਚੰਗਾ ਵੀ ਦੋਸਤੋ, ਸਤਿ ਸ੍ਰੀ ਅਕਾਲ। ਇੱਥੇ ਹੀ ਕਰਦੇ ਹਾਂ ਸਮਾਪਤੀ। ਉਮੀਦ ਕਰਦਾ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਬਲੌਗ। ਧੰਨਵਾਦ ਜੀ।